ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਤੁਸੀਂ ਅਜੇ ਵੀ ਤਿਆਰੀ ਕੀਤੀ ਨਾ ਅਗਰ ਇੰਗਲੈਂਡ ਆਉਣ ਦੀ, ਤੇ ਥੋੜ੍ਹਾ ਚਿਰ ਸੋਚ ਲਓ, ਸੰਭਲ ਜਾਓ ਥੋੜ੍ਹਾ ਚਿਰ। ਇੰਗਲੈਂਡ ਦੇ ਹਾਲਾਤ ਇੰਨੇ ਅੱਛੇ ਨਹੀਂ ਹੈਗੇ, ਖਾਸ ਕਰਕੇ ਜਿਹੜੇ ਲੋਕ ਇੱਥੇ ਪੈਸਾ ਕਮਾਉਣ ਲਈ ਆਉਣਾ ਚਾਹੁੰਦੇ ਹਨ। ਸਟੱਡੀ ਕਰਨੀ ਇੱਕ ਅਲੱਗ ਗੱਲ ਹੈ, ਉਹ 'ਤੇ ਤੁਸੀਂ ਫੀਸ ਦੇਣੀ ਹੈ ਅਤੇ ਸਟੱਡੀ ਕਰੀ ਜਾਓਗੇ। ਅਤੇ ਜੇ ਤੁਸੀਂ ਸੋਚੋ ਵੀ ਨੰਬਰ ਦੋ 'ਚ ਹੋ ਜਾਂਗੇ ਜਾਂ ਪੈਸੇ ਕਮਾਉਣੇ ਸ਼ੁਰੂ ਕਰ ਦਿਆਂਗੇ, ਜਿਵੇਂ ਪੁਰਾਣੇ ਲੋਕ ਰਹਿੰਦੇ ਸੀ ਵੀ ਅਗਰ ਵੀਜ਼ਾ ਨਹੀਂ ਵੀ ਹੈਗਾ ਤਾਂ ਚੋਰੀ ਰਹੀ ਜਾਣਾ, ਦੋਸਤੋ ਉਹ ਕੰਮ ਹੈਗਾ ਜੇ ਬਹੁਤ ਮੁਸ਼ਕਲ। ਅੱਜ ਕੱਲ੍ਹ ਛਾਪੇ ਬੜੇ ਪੈ ਰਹੇ ਵੇ ਅਤੇ ਸਖਤੀ ਹੋ ਗਈ ਹੈ ਬਹੁਤ ਜ਼ਿਆਦਾ, ਅਤੇ ਕੰਮ ਕਾਰ ਦੇ ਚਾਂਸ ਤਾਂ ਬਿਲਕੁਲ ਨਹੀਂ ਹੈਗੇ। ਜੇ ਤੁਸੀਂ ਸੋਚੋ ਵੀ ਪੇਪਰ ਵੀ ਨਾ ਹੋਣ 'ਤੇ ਕੰਮ ਮਿਲ ਜੇਗਾ, ਜਿਨ੍ਹਾਂ ਕੋਲ ਵੀਜ਼ਾ ਹੈਗਾ ਉਹਨਾਂ ਨੂੰ ਕੰਮ ਦੀ ਮੁਸ਼ਕਲ ਹੋਈ ਹੈ, ਅਤੇ ਜਿਹੜੇ ਬਿਨਾਂ ਵੀਜ਼ਾ ਦੇ ਇੱਥੇ ਆਉਣਗੇ ਉਹਨਾਂ ਵਾਸਤੇ ਤਾਂ ਬੜੀ ਮੁਸ਼ਕਲ ਹੈ। ਬਾਕੀ ਤੁਹਾਨੂੰ ਏਜੰਟਾਂ ਨੇ ਪੂਰੀ ਗੱਲ ਨਹੀਂ ਦੱਸਣੀ। ਏਜੰਟਾਂ ਤਾਂ ਇਹੋ ਕਹਿਣਾ ਤੁਸੀਂ ਚਲੇ ਜਾਓ ਜੀ ਇੰਗਲੈਂਡ, ਬਹੁਤ ਕੰਮ ਹੈਗਾ, ਤੁਸੀਂ ਪੈਸੇ ਕਮਾਓਗੇ। ਅਗਰ ਪੰਦਰਾਂ ਵੀਹ ਪੱਚੀ ਲੱਖ ਲਾ ਕੇ ਚਲੇ ਵੀ ਗਏ ਤਾਂ ਤੁਸੀਂ ਪੈਸੇ ਬਰੋਬਰ ਕਰ ਲਓਗੇ ਜਾਂਦੇ ਹੀ। ਕੰਮ ਕਰਨ ਦੀ ਇਜਾਜ਼ਤ ਹੈਗੀ ਹੈ, ਵੀਹ ਘੰਟੇ ਤੁਹਾਨੂੰ ਸਟੂਡੈਂਟ ਨੂੰ ਵੈਸੇ ਇਜਾਜ਼ਤ ਹੈਗੀ ਕੰਮ ਕਰਨ ਦੀ, ਅਤੇ ਬਾਕੀ ਚੋਰੀ ਕੰਮ ਕਰੀ ਜਾਣਾ। ਅਸੀਂ ਤੁਹਾਨੂੰ ਦੋਸਤੋ ਬਿਲਕੁਲ ਸਲਾਹ ਨਹੀਂ ਦਿੰਦੇ, ਮਰਜ਼ੀ ਤੁਹਾਡੀ ਆਪਣੀ ਹੈ, ਪੈਸੇ ਤੁਸੀਂ ਖਰਾਬ ਕਰਨੇ ਵੇ। ਇਸ ਕਰਕੇ ਆਦਮੀ ਉਹੀ ਸਿਆਣਾ ਹੁੰਦਾ ਹੈ ਜਿਹੜਾ ਹਾਲਾਤ ਨੂੰ ਸਮਝ ਜਾਵੇ। ਅਮਰੀਕਾ ਦੇ ਹਾਲਾਤ ਤੁਹਾਨੂੰ ਰੋਜ਼ ਪਤਾ ਲੱਗਦੇ ਪਏ ਵੇ, ਕੈਨੇਡਾ ਦੇ ਹਾਲਾਤ ਵੀ ਕੋਈ ਇੰਨੇ ਅੱਛੇ ਨਹੀਂ ਹੈਗੇ, ਇੰਗਲੈਂਡ ਵੀ ਇਸੇ ਕੈਟਾਗਰੀ 'ਚ ਹੀ ਚੱਲਦਾ ਪਿਆ ਜੇ। ਬਾਕੀ ਯੂਰਪ ਦੇ ਕੁਛ ਦੇਸ਼ ਹੈਗੇ ਵੀ ਜਿੱਥੇ ਕਾਰੋਬਾਰ ਦੇ ਚਾਂਸ ਤੁਹਾਨੂੰ ਬਣ ਸਕਦੇ ਵੇ, ਜਿਵੇਂ ਜਰਮਨੀ ਹੋ ਗਿਆ, Spain ਹੋ ਗਿਆ, ਹੋਲੈਂਡ ਹੋ ਗਿਆ, ਬੈਲਜੀਅਮ। ਇੱਥੇ ਥੋੜ੍ਹੇ ਬਹੁਤ ਚਾਂਸ ਤੁਹਾਡੇ ਬਣ ਜਾਣਗੇ ਕਾਰੋਬਾਰ ਕਰਨ ਦੇ, ਰਹਿਣ ਦੇ ਵੀ। ਅਤੇ ਬਾਕੀ ਇੰਗਲੈਂਡ ਦਾ ਤਾਂ ਜਿਹੜਾ ਇਰਾਦਾ ਨਾ, ਉਹ ਹੋਰ ਬੰਦੇ ਰੱਖਣ ਦਾ ਨਹੀਂ ਹੈਗਾ ਇਮੀਗ੍ਰੇਸ਼ਨ 'ਤੇ। ਇੰਗਲੈਂਡ ਗੌਰਮੈਂਟ 'ਤੇ ਵੀ ਬੜਾ ਦਬਾਅ ਹੈਗਾ ਲੋਕਾਂ ਦਾ ਕਿ ਤੁਸੀਂ ਤਾਂ ਕਿਹਾ ਸੀ ਸਰਕਾਰ ਆ ਗਈ ਅਤੇ ਅਸੀਂ ਇਮੀਗ੍ਰੇਸ਼ਨ ਘਟਾ ਦੇਣਾ, ਅਤੇ ਇੱਥੇ ਤਾਂ ਬੰਦੇ ਘਟੇ ਕੁਛ ਨਹੀਂ ਹੈਗੇ। ਇਸ ਕਰਕੇ ਡੇ ਬਾਈ ਡੇ ਸਖਤੀ ਹੋਈ ਜਾਂਦੀ ਹੈ। ਘੁੰਮਣ ਫਿਰਨ ਆਉਣਾ ਉਹ ਅਲੱਗ ਗੱਲ ਹੈ। ਤੁਸੀਂ ਸ਼ਹਿਰ ਵੇਖੋ, ਘੁੰਮੋ ਫਿਰੋ, ਲੰਡਨ ਦੇਖੋ, ਬਰਮਿੰਘਮ ਦੇਖੋ, ਹੋਰ ਸ਼ਹਿਰ ਦੇਖੋ, ਉਹ ਤੁਹਾਡੀ ਮਰਜ਼ੀ ਹੈ ਅਗਰ ਤੁਹਾਡੇ ਕੋਲ ਪੈਸੇ ਖੁੱਲ੍ਹੇ ਵੇ ਤੇ। ਸਟੱਡੀ ਕਰਨ ਆਉਣਾ ਤੁਸੀਂ ਆ ਸਕਦੇ ਹੋ ਜੇ ਤੁਸੀਂ ਅਫੋਰਡ ਕਰਦੇ ਹੋ ਤੇ। ਬਾਕੀ ਜੇ ਤੁਸੀਂ ਪੈਸੇ ਕਮਾਉਣ ਦੇ ਚੱਕਰ 'ਤੇ ਫਿਰ ਤੁਹਾਨੂੰ ਅਸੀਂ ਨਹੀਂ ਸਲਾਹ ਦਿੰਦੇ, ਮਰਜ਼ੀ ਤੁਹਾਡੀ ਦੋਸਤੋ ਆਪਣੀ ਹੈਗੀ ਜੇ। ਅਸੀਂ ਵੀ ਕਾਫੀ ਟਾਈਮ ਤੋਂ ਯੂਕੇ 'ਚ ਰਹਿ ਰਹੇ ਹਾਂ, ਇਹੋ ਜਿਹੇ ਹਾਲਾਤ, ਇੰਨੀ ਸਖਤੀ ਪਹਿਲਾਂ ਨਹੀਂ ਕਦੀ ਵੇਖੀ ਜਿਹੜੀ ਹੁਣ ਹੋਈ ਹੋਈ ਹੈ। ਬਾਕੀ ਕਿਸਮਤ ਹਰ ਬੰਦੇ ਦੀ ਆਪੋ ਆਪਣੀ ਹੈ ਜੀ। ਨਾ ਤੁਸੀਂ ਸਾਡੇ ਕਹਿਣ 'ਤੇ ਰੁਕਣਾ ਅਤੇ ਨਾ ਹੀ ਤੁਸੀਂ ਬਾਜ਼ ਆਉਣਾ, ਤੁਸੀਂ ਮਰਜ਼ੀ ਆਪਣੀ ਕਰਨੀ ਹੈ। ਲੇਕਿਨ ਫਿਰ ਇੱਥੇ ਆ ਕੇ ਤੁਹਾਨੂੰ ਹਾਲਾਤ ਪੂਰਾ ਪਤਾ ਲੱਗੇਗਾ। Thank you very much ਤੁਹਾਡਾ ਸਭ ਦਾ।